ਧਰਤੀ ਹੋਰ ਪਰੈ ਹੋਰ ਹੋਰ, ਧਰਤੀ ਤੋਂ ਅੱਗੇ ਹੋਰ ਧਰਤੀ, ਤਿਸ ਤੇ ਭਾਰ ਤਲੈ, ਤਿਸ ਤੇ ਭਾਰ ਤਲੈ। ਫਿਰ ਸੁਣਿਓ, ਜਿਹੜੀ ਹੋਰ ਹੋਰ ਕਿਹਾ ਦੋ ਵਾਰੀ, ਧਰਤੀ ਹੋਰ ਪਰੈ ਹੋਰ ਹੋਰ, ਜਿਹੜੀ ਹੋਰ ਹੈ ਤੀਜੀ ਥਾਂ ਤੇ, ਤਿਸ ਤੇ ਭਾਰ ਤਲੈ ਕਵਣ ਜ਼ੋਰ, ਉਹਨੂੰ ਕਿਹੜੀ ਤਾਕਤ ਨੇ, ਕਿਸ ਜ਼ੋਰ ਨੇ, ਕਿਸ ਸ਼ਕਤੀ ਨੇ ਇਹ ਟਿਕਾਇਆ ਹੋਇਆ, ਮੈਨੂੰ ਇਹ ਦੱਸੋ। ਮਹਾਰਾਜ ਕਹਿੰਦੇ ਜਿਹਨੂੰ ਇਸ ਗੱਲ ਦੀ ਸਮਝ ਪੈ ਗਈ ਨਾ, ਫਿਰ ਜੇ ਕੋ ਬੂਝੈ ਹੋਵੇ ਸਚਿਆਰ, ਉਹ ਸਚਿਆਰ ਹੋ ਜਾਏਗਾ। ਹੁਣ ਗੁਰੂ ਜੀ ਇਹ ਤਾਂ ਚਲੋ ਦਲੀਲ ਸਭ ਨੂੰ ਸਮਝ ਪੈ ਗਈ ਜੀ। ਮੈਂ ਬੇਨਤੀ ਕਰਾਂ ਵੀ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਹੁਣ ਪਿਛਾਂ ਆਓ ਫਿਰ ਦੁਬਾਰਾ ਗੁਰੂ ਨਾਨਕ ਸਾਹਿਬ ਜੀ ਮੁਤਾਬਕ ਕੀ ਗੁਰੂ ਜੀ ਕਹਿੰਦੇ ਆ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਤਿੰਨ ਸ਼ਬਦ ਨੇ, ਦਇਆ, ਧਰਮ ਤੇ ਸੰਤੋਖ। ਸੂਤ ਦਾ ਅਰਥ ਮਰਿਆਦਾ ਚ ਕਹਿ ਲੋ ਬੰਨਿਆ। ਪਹਿਲੀ ਬੇਨਤੀ ਇਹ ਵੀ ਦਇਆ ਦੇ ਮੇਰੇ ਮਨ ਚ ਅੱਜ ਸੱਚੀ ਲੋ ਮੈਂ ਕਥਾ ਤੇ ਕਰ ਜਾਣਾ, ਪਰ ਚੌਵੀ ਘੰਟੇ ਹੀ ਚੱਲਦਾ ਰਹਿੰਦਾ, ਕੱਲ ਨੂੰ ਕਿਹੜੀ ਪੌੜੀ ਹੈ। ਮਨ ਚ ਸੀ। ਜੈਨੀ ਕਹਿੰਦਾ ਪਾਣੀ ਪੁਣ ਕੇ ਪੀਓ, ਦਇਆ ਹੈ, ਉਸ ਦਇਆ ਦੇ ਸਹਾਰੇ ਖਲੋਤਾ। ਬਾਣੀ ਵਿੱਚ ਵੀ ਆਉਂਦਾ ਹੈ, ਅੜਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਮੁਸਲਮਾਨ ਕਹਿੰਦਾ ਦਇਆ ਤਾਂ ਹੋਵੇਗੀ ਜੇ ਜੀਵ ਦੀ ਕੁਰਬਾਨੀ ਦਿਆਂਗੇ ਤਾਂ। ਇਸ ਤਰ੍ਹਾਂ ਹੈ ਨਾ। ਮੈਂ ਇੱਕ ਬੇਨਤੀ ਕਰਾਂ, ਇਹ ਦਇਆ ਲਫ਼ਜ਼ ਸਾਡੇ ਧਰਮ ਨਾਲ ਬਾਹਰ ਮੁਖੀ, ਇੱਥੇ ਧਰਮ ਦੇ ਅੱਜ ਅਰਥ ਡੂੰਘੇ ਨੇ, ਧਰਮ ਦੇ ਅਰਥ ਇੱਥੇ ਦਇਆ ਲਫ਼ਜ਼, ਇਹ ਅਰਥ ਦਇਆ ਵਰਤਿਆ, ਦਇਆ ਦਾ ਅਰਥ ਤਰਸ, ਮਿਹਰਬਾਨੀ, ਕਿਰਪਾ, ਦਿਆਲਤਾ। ਅਸਲ 'ਚ ਕੀ ਹੈ ਕਿ ਪਰਮੇਸ਼ਵਰ ਦਾ ਆਪਣਾ ਆਪ ਇੱਕ ਸਭ ਤੋਂ ਪਹਿਲਾ ਸੁਭਾਅ ਹੈ, ਦਇਆਲੂ ਹੈ, ਕਿਉਂਕਿ ਉਹ ਉਹਦੇ ਵਿੱਚੋਂ ਦਿਆਲਤਾ ਵਿੱਚੋਂ ਦਇਆ ਨਿਕਲਦੀ ਪਈ ਹੈ। ਦਇਆ ਉਸ ਆਪਣੇ ਵਿੱਚੋਂ ਵੇ, ਕਿਉਂਕਿ ਉਹਦੀ ਦਇਆ ਦਾ ਸਭ ਤੋਂ ਵੱਡਾ ਸਬੂਤ ਇਹ ਵੇ, ਉਹ ਹੰਸਿਆਰਾ ਨਹੀਂ, ਸਭ ਤੋਂ ਵੱਡਾ ਸਬੂਤ ਇਹ ਵੇ ਮੇਰਾ ਤੁਹਾਡਾ ਜਿੰਨੀ ਮਾਨਵਤਾ ਹੈ, ਇਹਦੇ ਸਰੀਰ ਦੇ ਢਾਂਚੇ ਬਾਅਦ ਚ ਬਣੇ ਆ, ਉਹ ਕਰਤਾ ਬਾਅਦ ਵਿੱਚ ਬਣਿਆ, ਪਹਿਲਾਂ ਦਾਤਾ ਬਣ ਗਿਆ। ਉਹਨੇ ਕਿਹਾ ਤੇਰੇ ਮਾਂ ਦੀ ਕੁੱਖ ਤੋਂ ਜਨਮ ਲੈਣ ਤੋਂ ਪਹਿਲਾਂ ਮੈਂ ਤੇਰੇ ਲਈ ਮਾਂ ਦੇ ਸੀਨੇ ਵਿੱਚ ਦੁੱਧ ਜਮਾ ਕੇ ਰੱਖਾਂਗਾ। ਇਹ ਦਿਆਲਤਾ ਦਾ ਚਿੰਨ੍ਹ ਹੈ। ਸੁਣੋ, ਪਹਿਲਾਂ ਉਹ ਦਾਤਾ, ਬਾਬਾ ਜੀ ਨੇ ਕਿਹਾ ਦਾਤਾ ਕਰਤਾ ਆਪ ਤੂੰ, ਪਹਿਲਾਂ ਉਹ ਦਾਤਾ ਹੈ, ਬਾਅਦ ਵਿੱਚ ਕਰਤਾ ਹੈ। ਉਹਨੇ ਬਾਅਦ ਜਨ ਪਹਿਲਾਂ ਪਹਿਲੋਂ ਦੇਤਾ ਰਿਜ਼ਕ ਸਮਾਂ, ਪਿੱਛੋਂ ਦੇਤਾ ਜੰਤੂ ਵਾਹ ਪ੍ਰਥਮੈ ਮਾਖਨ ਪਾਛੈ ਦੂਧ ਮੈਲੋ ਕੀਨੋ ਸਾਬਣ ਸੂਦੇ। ਕਿਸੇ ਸਿਰਫ ਇੱਕ ਉਦਾਹਰਨ ਲਈਏ, ਪਹਿਲਾਂ ਮੱਖਣ ਦੀ ਤਰ੍ਹਾਂ ਜੰਮੀ ਕੋਈ ਫੀਡ ਹੈ, ਦੁੱਧ ਜੰਮਿਆ ਹੈ, ਸੀਨੇ 'ਚ ਗਏ ਮੱਝ ਡੰਗਰ ਪਸ਼ੂ ਉਹਨਾਂ 'ਚ, ਪਰ ਜਦੋਂ ਉਹਦੇ ਬੱਚੇ ਨੂੰ ਜਨਮ ਦਵਾਇਆ ਦਿੱਤਾ, ਰੱਬ ਨੇ ਜੰਮੇ ਹੋਏ ਮੱਖਣ ਨੂੰ ਲਿਕਵਿਡ ਕਰ ਦਿੱਤਾ, ਦੁੱਧ ਬਣਾ ਦਿੱਤਾ। ਕਿ ਬੱਚੇ ਨੇ ਮੰਗਿਆ? ਨਹੀਂ ਨਹੀਂ, ਸੱਚੀ ਮੁੱਚੀ ਉਹਦੀ ਮਿਹਰਬਾਨਗੀ, ਉਹਦੀ ਆਪਣੀ ਆਪ ਦਇਆ ਹੈ। ਦੂਸਰੀ ਗੱਲ, ਗੁਰੂ ਗ੍ਰੰਥ ਸਾਹਿਬ ਇੱਕ ਬਚਨ ਕਹਿੰਦੇ ਨੇ, ਮਿਹਰਬਾਨ ਸਾਹਿਬ, ਇਹ ਇਹ ਇੱਥੋਂ ਦਇਆ ਲੈ ਕੇ ਚੱਲੀਏ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ। ਹੁਣ ਅਗਲੇ ਸਾਡੇ ਮਨ 'ਚ ਸਵਾਲ ਉੱਠਣੇ, ਜੇ ਦਿਆਲੂ ਹੈ ਤੇ ਪਾਪ ਕਿਉਂ? ਉਹਦਾ ਉੱਤਰ ਵੀ ਗੁਰੂ ਅੱਗੇ ਦੇਗਾ ਜਦੋਂ ਅਸੰਖ ਮੂਰਖ ਅੰਧਘੋਰ ਤੇ ਪਹੁੰਚਣ। ਦਇਆ ਉਹਦਾ ਆਪਣਾ ਹੈ ਚਿੰਨ। ਇੱਥੋਂ ਤੱਕ ਇੰਨਾ ਦਿਆਲੂ ਹੈ, ਜਿਹੜੇ ਬੰਦੇ ਰੋਜ਼ ਉਹਦੀ ਹਸਤੀ ਨੂੰ ਇਨਕਾਰਨ ਲਈ ਜ਼ੋਰ ਲਾਈ ਬੈਠੇ ਆ, ਰੱਬ ਨਾਂ ਦੀ ਕੋਈ ਚੀਜ਼ ਨਹੀਂ, ਮੈਂ ਤੁਹਾਡੇ ਰੱਬ, ਸਾਡੇ ਪ੍ਰਚਾਰਕ ਤੁਹਾਡੇ ਰੱਬ ਨੂੰ ਨਹੀਂ ਮੰਨਦਾ, ਸਾਡੇ ਰੱਬ ਨੂੰ ਨਹੀਂ ਮੰਨਦਾ, ਲੋਕੀ ਪਿੱਛੇ ਜੈ ਜੈਕਾਰ ਕਰੀ ਜਾਂਦੇ ਆ। ਮੈਨੂੰ ਇੰਜ ਪ੍ਰਤੀਤ ਹੁੰਦਾ ਹੈ ਸੱਚੀ ਮੁੱਚੀ ਉਦੋਂ ਇੱਕ ਗੰਗੂ ਸੀ ਉਂਗਲ ਲਾ ਕੇ ਲੈ ਗਿਆ, ਅੱਜ ਸਤਿਗੁਰੂ ਤੇਰੇ ਬੱਚਿਆਂ ਨੂੰ ਪਤਾ ਨਹੀਂ ਕਿੰਨੇ ਕੁ ਗੰਗੂ ਉਂਗਲਾਂ ਲਾ ਕੇ ਲਈ ਫਿਰਦੇ, ਉਂਗਲ ਪਕੜਾ ਕੇ। ਮਿਹਰਬਾਨਤਾ ਉਹਦਾ ਅਰਥ ਕੱਲਾ ਦੇਣਾ ਨਹੀਂ, ਉਸ ਦੀ ਦਿਆਲਤਾ ਦਾ ਚਿੰਨ੍ਹ ਹੈ ਕਿ ਜਿਹੜਾ ਬੰਦਾ ਰੋਜ਼ ਉਹਦੇ ਬਰਖਲਾਫ ਬੋਲਦਾ ਹੈ, ਕਹਿੰਦਾ ਮੈਂ ਰੱਬ ਦੀ ਹਸਤੀ ਨੂੰ ਬਿਲਕੁਲ ਨਹੀਂ ਮੰਨਦਾ, ਰੱਬ ਦਿਆਲੂ ਕਹਿੰਦਾ ਤਾਂ ਕੀ ਹੋਇਆ, ਇਸ ਵਿਚਾਰੇ ਦਾ ਕੁਝ ਨਹੀਂ, ਰੋਟੀ ਰਾਤ ਨੂੰ ਇਹਨੂੰ ਵੀ ਦੇਣੀ ਹੈ। ਮੈਂ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਜਿਹੜੀ ਦਇਆ ਹੈ ਉਸ ਦਾ ਆਪਾ ਤਰਸ ਹੈ, ਉਹਦੇ ਤਰਸ ਚੋਂ ਹੁਣ ਉਹਨੇ ਸ੍ਰਿਸ਼ਟੀ ਨੂੰ ਚਲਾਣਾ। ਇੱਥੇ ਤੇ ਸੰਪਰਦਾ ਬਣੀ ਕੋਈ ਨਹੀਂ ਸੀ, ਜਦੋਂ ਦੀ ਗੱਲ ਬਾਬਾ ਜੀ ਕਰ ਰਹੇ, ਕੋਈ ਸੰਪਰਦਾ ਨਹੀਂ ਸੀ, ਕੋਈ ਨਹੀਂ ਸੀ। ਹੁਣ ਉਸ ਦੇ ਆਪਣੀ ਦਿਆਲਤਾ ਤੋਂ ਸੁਣਿਓ, ਇੱਕ ਧਰਮ ਦਾ ਅਰਥ ਰਿਲੀਜ਼ਨ, ਸੰਪਰਦਾ, ਉਂਝ ਧਰਮ ਦੇ ਅਰਥ ਬਹੁਤ ਜ਼ਿਆਦਾ ਜੇ। ਮੈਂ ਆਪ ਨੂੰ ਬੇਨਤੀ ਕਰਾਂ, ਬੜੇ ਅਰਥ ਜਦੋਂ ਧਰਮਖੰਡ ਆਏਗਾ, ਚਲੋ ਅਸੀਂ ਖੁੱਲ ਕੇ ਗੱਲ ਕਰਾਂਗੇ ਉਦਣ। ਉਂਝ ਧਰਮ ਦਾ ਅਰਥ ਸੰਪਰਦਾ, ਧਰਮ ਦਾ ਅਰਥ ਕਰਮ, ਮਾਪਿਆਂ ਦਾ ਧਰਮ, ਔਲਾਦ ਦਾ ਧਰਮ, ਰਾਜੇ ਦਾ ਧਰਮ, ਪੰਡਤ ਦਾ ਧਰਮ, ਬ੍ਰਾਹਮਣ ਦਾ ਧਰਮ, ਜੋਗੀ ਦਾ ਧਰਮ, ਕਾਜ਼ੀ ਦਾ ਧਰਮ, ਮੁੱਲਾਂ ਦਾ ਧਰਮ, ਇਹ ਸਾਰੇ ਧਰਮ ਹੀ ਨੇ, ਇਸ ਤਰ੍ਹਾਂ ਹੀ ਹੈ ਨਾ ਜੀ। ਉਂਝ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਰੂਹਾਨੀ ਧਰਮ ਦੀ ਵਿਆਖਿਆ ਕੀ ਹੈ, ਤੇ ਗੁਰੂ ਗ੍ਰੰਥ ਸਾਹਿਬ ਕਹਿੰਦਾ ਸਿਰਫ ਦੋ ਹੀ ਗੱਲਾਂ ਨੇ, ਜਿਹਦੇ ਸੀਨੇ 'ਚ ਰੱਬ ਦਾ ਸ਼ਬਦ ਚੱਲਦਾ ਹੈ ਤੇ ਜਿਹਦੇ ਬਾਡੀ ਵਿੱਚੋਂ ਕੰਮ ਚੰਗੇ ਨਿਕਲਦੇ ਨੇ, ਉਹ ਹੀ ਧਰਮ ਹੈ। ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਅਸੀਂ ਉਹਨਾਂ ਨੂੰ ਯਾਦ ਕਰਾ ਦਿਓ, ਧਰਮਖੰਡ ਜਿੱਦਣ ਆਉਣਾ ਭੁੱਲ ਜਾਂਦਾ ਕਈ ਵਾਰੀ। ਸਗਲ ਕਿਰਿਆ ਮੈਂ ਉੱਤਮ ਕਿਰਿਆ, ਸਭ ਕੁਝ ਅਸੀਂ ਪੜਾਂਗੇ। ਹੁਣ ਉਹ ਧਰਮ ਕੀ ਹੈ? ਵੈਸੇ ਧਰਮ ਦੇ ਲਫ਼ਜ਼ੀ ਅਰਥ ਇੱਥੇ ਕਰਾਂਗੇ ਸਹਾਰਾ। ਧਰਮ ਦਾ ਅਰਥ ਹੈ ਫਰਜ਼, ਧਰਮ ਦਾ ਅਰਥ ਹੈ ਨਿਯਮ, ਧਰਮ ਦਾ ਅਰਥ ਹੈ ਕਾਇਦਾ ਕਾਨੂੰਨ, ਪਰ ਬੰਦੇ ਦਾ ਬਣਾਇਆ ਨਹੀਂ। ਪਰਮਾਤਮਾ ਦੇ ਤਰਸ ਵਿੱਚੋਂ ਉਹਨੇ ਕਿਹਾ ਮੈਂ ਹੋਣਾ ਹੈ। ਹੁਣ ਇਸ ਹੋਣੇ ਵਿੱਚ ਜੀਵ ਜੰਤ ਪੈਦਾ ਹੋਣੇ ਨੇ, ਸਪੇਸ ਵਿੱਚ ਗ੍ਰਹਿ ਘੁੰਮਣੇ ਨੇ, ਸੂਰਜ ਘੁੰਮਣੇ ਨੇ। ਉਸ ਨੇ ਆਪਣੀ ਦਿਆਲਤਾ ਵਿੱਚੋਂ ਇਹ ਸਭ ਕੁਝ ਕਰਤਾ ਬਣਿਆ, ਬਾਅਦ ਵਿੱਚ ਪਹਿਲਾਂ ਦਿਆਲਤਾ ਵਰਤੀ। ਉਹਨੇ ਆਪਣੀ ਦਇਆ ਵਿੱਚੋਂ ਜਿਸ ਨੇਮ ਨੂੰ, ਜਿਸ ਕਾਨੂੰਨ ਨੂੰ ਜਨਮ ਦਿੱਤਾ, ਉਹਨੂੰ ਧਰਮ ਕਿਹਾ। ਉਸ ਧਰਮ ਨੇ ਪੂਰੇ ਦੀ ਪੂਰੇ ਬ੍ਰਹਿਮੰਡ ਵਿੱਚ ਸੰਤੁਸ਼ਟੀ ਪੈਦਾ ਕਰ ਦਿੱਤੀ। ਸਿਰਫ ਇੱਕ ਬੰਦਾ ਹੈ ਜਿਹੜਾ ਝੱਖ ਮਾਰਦਾ, ਬਾਕੀ ਸਾਰੇ ਆਪਣੀ ਥਾਂ ਤੇ ਸੰਤੁਸ਼ਟ ਨੇ। ਫਿਰ ਸੁਣਿਓ ਸੂਤ, ਮੈਂ ਇਸ ਕਰਕੇ ਕਿਹਾ ਮੈਂ ਇਹਦੇ ਅਰਥਾਂ ਨਹੀਂ ਕਰਨ ਲੱਗਾ, ਬਾਕੀ ਸੰਤੋਖ ਰੂਹਾਨੀ ਜੋ ਜੋ ਉਹਦਾ ਨੇਮ ਹੈ, ਜਿਹਨੂੰ ਆਪਾਂ ਉੱਤੇ ਪੜ੍ਹਿਆ ਜੀ, ਤਿਸ ਵੀ ਧਰਤੀ ਥਾਪ ਰੱਖੀ ਧਰਮਸਾਲ, ਦਇਆ ਵਿੱਚੋਂ ਧਰਮ ਨਿਕਲਿਆ। ਉਸ ਧਰਮ ਨੂੰ ਜੇ ਹੁਣ ਬਾਹਰ ਮੁਖੀ ਅਰਥ ਕਰਾਂਗੇ, ਮਨੁੱਖ ਨੂੰ ਵੀ ਧਰਮ ਦੇ ਰਸਤੇ ਤੇ ਚਲਾਉਣ ਲਈ ਸਭ ਤੋਂ ਪਹਿਲਾਂ ਦਇਆ ਹੈ, ਦਇਆ ਵਿੱਚੋਂ ਧਰਮ ਹੈ। ਜਿੱਥੇ ਸਹੀ ਅਰਥਾਂ 'ਚ ਰੂਹਾਨੀ ਧਰਮ ਹੈ, ਉੱਥੇ ਤ੍ਰਿਸ਼ਨਾ ਮਰ ਜਾਂਦੀ, ਉੱਥੇ ਸਬਰ ਹੈ, ਸੰਤੋਖ ਹੈ। ਗੁਰੂ ਜੀ ਨੇ ਕਿਹਾ ਦਇਆ, ਜਿਸ ਧਰਮ 'ਚ ਦਇਆ ਨਹੀਂ, ਸੱਚੀ ਮੁੱਚੀ ਜਿਹੜਾ ਅਸਲੀ ਧਰਮ ਹੈ ਉਹਨੂੰ ਕੋਈ ਕਰੋੜਾਂ ਵਿੱਚੋਂ ਇੱਕ ਅੱਧੇ ਨੂੰ ਨਸੀਬ ਹੁੰਦਾ ਹੈ, ਨਹੀਂ ਤੇ ਸਰ ਸੱਚ ਜੇ ਜਿੰਨੀ ਧਰਮ ਦੇ ਨਾਂ ਤੇ ਕੁਦਇਆ ਕਰਕੇ ਲੋਕਾਂ ਦੇ ਸਿਰ ਵੱਢੇ ਜਾਂਦੇ ਆ, ਸ਼ਾਇਦ ਇੰਨੇ ਲੁਟੇਰਿਆਂ ਨੇ ਬੰਦੇ ਨਹੀਂ ਮਾਰੇ ਹੋਣੇ ਜਿੰਨੇ ਧਰਮ ਦੇ ਨਾਂ ਤੇ ਖੂਨ ਦੀਆਂ ਨਦੀਆਂ ਵਗੀਆਂ। ਪਰ ਕੀ ਉਹ ਧਰਮ ਹੈ? ਉਂਝ ਗੁਰੂ ਜੀ ਨੇ ਕਿਹਾ, ਜਦੋਂ ਅਸੀਂ ਪਾਠ ਕਰਨੇ ਇੱਕ, ਹਮ ਇਹ ਕਾਜ ਜਗਤ ਮੋ ਆਏ, ਕਾਹਦੇ ਲਈ? ਧਰਮ ਹੇਤ ਗੁਰਦੇਵ ਪਠਾਏ, ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਨ ਪਕਰ ਪਛਾਰੋ, ਯਹੀ ਕਾਜ ਧਰਾ ਹਮ ਜਨਮੰਗ, ਸਮਝ ਲਿਓ ਸਾਧੂ ਸਮ ਮਨਮੰਗ ਧਰਮ ਚਲਾਵਨ। ਮੈਂ ਬੇਨਤੀ ਕਰਾਂਗਾ, ਮੈਂ ਧਰਮ ਨੂੰ ਚਲਾਉਣ ਆਇਆ ਹਾਂ। ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਮੇਰੀ ਫਿਰ ਬੇਨਤੀ ਸਮਝ ਜੁਣਿਓ, ਉਹਦੇ ਆਪਣੇ ਚੋਂ ਦਿਆਲਤਾ ਨਿਕਲੀ, ਦਇਆ ਨਿਕਲੀ, ਮੈਂ ਇੰਨਾ ਕੁਝ ਕਰਨਾ, ਇਹਨੂੰ ਟਿਕਾਵਾਂਗੇ ਕਿਵੇਂ? ਉਹਨੇ ਇੱਕ ਨੇਮ ਬਣਾ ਦਿੱਤਾ। ਈਵਨ ਕਿ ਯਾਦ ਰੱਖੋ, ਪਾਣੀ ਦਾ ਧਰਮ ਉਹਨੇ ਨਿਵਾਨ ਨੂੰ ਚੱਲਣਾ, ਹਵਾ ਦਾ ਧਰਮ ਉਹਨੇ ਉੱਡਣਾ, ਰੁੱਖ ਦਾ ਧਰਮ ਹੈ ਉਹਨੇ ਇੱਕ ਥਾਂ ਤੇ ਖਲੋਣਾ। ਰੁੱਖ ਹਵਾ ਦੇ ਧਰਮ ਤੇ ਰੀਸ ਨਹੀਂ ਕਰਦਾ, ਤੇ ਚੇਤੇ ਰੱਖਿਓ ਹਵਾ ਰੁੱਖ ਦੇ ਧਰਮ ਦੀ ਰੀਸ ਨਹੀਂ ਕਰਦੀ। ਇਹਨੂੰ ਸਮਝਣ ਲਈ ਇੱਕ ਪੌੜੀ ਮੈਂ ਪੜਾਂਗਾ ਭਾਈ ਸਾਹਿਬ ਦੀ।
ਮੇਰਾ ਖਿਆਲ ਸੌਖਾ ਹੋ ਜਾਊਗਾ। ਧਰਮ ਇਹ ਇਹ ਕੋਈ ਚੀਜ਼ ਐਸੀ ਨਹੀਂ ਜਿਹਨੂੰ ਰੱਬ ਦੀ ਸ਼ਕਤੀ ਨੇ ਨਹੀਂ ਬੰਨਿਆ, ਜਿਹਨੂੰ ਗ੍ਰੈਵਿਟੀ ਕਹਿੰਦੇ ਆ। ਇਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਜਬ ਉਦਕਰਖ ਕਰਾ ਕਰਤਾਰਾ, ਪਰਜਾ ਤਰਤ ਤਬ ਦੇਹ ਅਪਾਰਾ, ਜਬ ਆਕਰਖ ਕਰਤ ਹੂੰ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ। ਤੇਰੇ 'ਚ ਇਹ ਮਿਲ ਗਏ। ਫਿਰ ਬੇਨਤੀ ਹੈ ਕਿ ਅਸਲ 'ਚ ਕੋਈ ਚੀਜ਼ ਧਰਮ ਤੋਂ ਬਿਨਾਂ ਨਹੀਂ। ਭਾਈ ਸਾਹਿਬ ਦੀ ਇੱਕ ਪੌੜੀ ਹੈ, ਸੁਣਿਓ, ਪੰਜਾਬੀ ਦੀਆਂ ਤੁਕਾਂ ਨੇ। ਸੱਚਾ ਸਿਰਜਣਹਾਰ ਸੱਚ ਸਮਾਇਆ। ਅਰਥ ਸੌਖੇ ਨੇ। ਸੱਚਾ ਸਿਰਜਣਹਾਰ ਸੱਚ ਸਮਾਇਆ, ਆਪਣੇ ਆਪੇ ਸਮਾਇਆ ਸੀ। ਸੱਚੋਂ ਉਪਜੀ ਪੌਣ ਨੌ ਖੰਡ ਛਾਇਆ। ਆਪਣੇ ਆਪਣੇ ਧਰਮ ਚੋਂ ਪੌਣ ਬਣਾਈ। ਪੌਣੋਂ ਪਾਣੀ ਸਾਜ ਸੀਸ ਨਿਵਾਇਆ। ਇੱਕ ਦਾ ਧਰਮ ਬਣਾ ਦਿੱਤਾ, ਤੂੰ ਨੀਵਾਂ ਚੱਲਣਾ, ਨੀਵਾਂ ਚੱਲਦਾ ਪਿਆ। ਸੱਚਾ ਸਿਰਜਣਹਾਰ ਸੱਚ ਸਮਾਇਆ, ਸੱਚੋ ਪੌਣ ਉਪਾਏ ਘਟ ਘਟ ਛਾਇਆ। ਪੌਣੋਂ ਪਾਣੀ ਸਾਜ ਸੀਸ ਨਿਵਾਇਆ, ਤੁਲਹਾ ਧਰਤ ਬਣਾਏ ਨੀਰ ਤਰਾਇਆ। ਆ ਧਰਮ ਨੇ ਸੰਭਿਆ ਨਹੀਂ। ਉਸ ਦਿਨ ਮੈਂ ਬੇਨਤੀ ਕੀਤੀ, ਤਿੰਨ ਹਿੱਸੇ ਪਾਣੀ, ਇੱਕ ਹਿੱਸਾ ਬਾਹਰ, ਉਹਦੇ ਧਰਮ ਨੇ ਬੰਨ ਕੇ ਰੱਖ ਦਿੱਤਾ। ਭੀਤਰ ਅਗਨ ਬਨਾਸਪਤ ਮੌਲੀ ਸਾਗਰ ਪੰਡੇ ਪਾਇਆ। ਇਹ ਧਰਮ ਨੇ ਸੂਤਰ 'ਚ ਬੰਨਿਆ। ਮੇਰੀ ਬੇਨਤੀ ਹੈ, ਧਰਤੀ ਤੁਲਾ ਬਣਾਏ ਨੀਰ ਤਰਾਇਆ, ਇਹਦੇ ਚੁਗਿਰਦੇ ਵੀ ਪਾਣੀ, ਥੱਲੇ ਵੀ ਪਾਣੀ। ਨੀਰੋਂ ਉਪਜੀ ਅੱਗ ਵਨ ਖੰਡ ਛਾਇਆ। ਤੁਸੀਂ ਮੰਨ ਲਓ ਬੇਰੀ ਲਾਈ, ਸੰਤਰੇ ਲਾਏ, ਅੰਬ ਲਾਏ, ਜਿੰਨੇ ਫਲ ਦਾ ਰੁੱਖ ਲਾਏ, ਉਹਦੀਆਂ ਜੜ੍ਹਾਂ 'ਚ ਕੀ ਦਿੱਤਾ ਜੀ? ਪਾਣੀ। ਪਾਣੀ ਨੇ ਆਪਣਾ ਧਰਮ ਨਿਭਾਇਆ। ਉਸ ਪਾਣੀ 'ਚੋਂ ਫਲਦਾਰ ਰੁੱਖ ਨਿਕਲੇ, ਲੱਕੜ ਨਿਕਲੀ, ਉਹ ਲੱਕੜ ਅੱਗ ਨਾਲ ਭਰੀ ਏ। ਉਸ ਲੱਕੜ ਵਾਲੀ ਅੱਗ ਵਿੱਚੋਂ ਰੱਬ ਨੇ ਮਿੱਠੇ ਫਲ ਪੈਦਾ ਕਰ ਦਿੱਤੇ। ਕੌਣ ਸੀ ਇਹ? ਥੁਆਪ ਰੱਖਿਆ ਜਿਨ ਸੂਤ। ਅੰਬ ਖਾਂਦੇ ਆ ਤੇ ਜਿਹੜੀ ਲੱਕੜ ਚੋਂ ਲੱਗਾ ਹੈ ਅੰਬ, ਉਹ ਚ ਅੱਗ ਨਹੀਂ ਭਰੀ ਪਈ? ਫਿਰ ਬੇਨਤੀ ਸੁਣਿਓ, ਤੁਲਹਾ ਧਰਤ ਬਣਾਏ ਨੀਰ ਤਰਾਇਆ, ਨੀਰੋਂ ਉਪਜੀ ਅੱਗ ਵਨਖੰਡ ਖਛਾਇਆ, ਅੱਗੀ ਖੋਂਦੀ ਬਿਰਖ ਸਫਲ ਫੁਲਾਇਆ, ਪੌਣ ਪਾਣੀ ਬੈਸੰਤਰ ਮੇਲ ਮਿਲਾਇਆ, ਆਦ ਪੁਰਖ ਆਦੇਸ਼ ਖੇਲ ਰਚਾਇਆ। ਧੌਲ ਧਰਮ ਦਇਆ ਕਾ ਪੂਤ। ਜਿਸ ਧਰਮੀ ਬੰਦਾ ਕਹਿੰਦਾ ਮੈਂ ਧਰਮੀ ਤੇ ਹੰਸਿਆਰੀ ਬਿਰਤੀ ਵਾਲਾ, ਉਹ ਧਰਮੀ ਹੈ ਹੀ ਨਹੀਂ। ਗੁਰੂ ਜੀ ਨੇ ਕਿਹਾ, ਵੈਸੇ ਤੁਲਸੀ ਦਾ ਇੱਕ ਸ਼ਬਦ ਸੀ, ਦਇਆ ਧਰਮ ਕਾ ਮੂਲ ਹੈ, ਪੂਪ ਪਾਪ ਮੂਲ ਅਭਿਮਾਨ, ਤੁਲਸੀ ਦਇਆ ਨਾ ਛੋੜੀਐ ਜਬ ਲਗ ਘਟ ਮੈਂ ਪ੍ਰਾਨ। ਗੁਰੂ ਗੋਬਿੰਦ ਸਿੰਘ ਜੀ ਨੇ, ਚਲੋ ਤੁਹਾਡਾ ਧਿਆਨ ਉਧਰ ਹੋਣਾ, ਸਭ ਤੋਂ ਪਹਿਲਾਂ ਜਿੱਦਣ ਖਾਲਸਾ ਜੀ ਇਸ ਨਿਰਮਲ ਨਿਰਵੈਲ ਪੰਥ ਨੂੰ ਆਖਰੀ ਛੂਹ ਦਿੱਤੀ, ਮੈਂ ਸ਼ੁਰੂਆਤ ਨਹੀਂ ਕਹਾਂਗਾ, ਆਖਰੀ ਛੂਹ ਦਿੱਤੀ, ਪਹਿਲਾ ਜਿਹੜਾ ਮਰਜੀਵੜਾ ਉੱਠਿਆ, ਰੱਬ ਨੇ ਮੇਲ ਹੀ ਐਸਾ ਬਣਾਇਆ, ਉਹਦਾ ਨਾਮ ਹੀ ਦਇਆ ਰਾਮ ਸੀ।
ਜਿਹੜਾ ਦੂਸਰਾ ਉੱਠ ਕੇ ਆਇਆ ਉਹਦਾ ਨਾਮ ਧਰਮਚੰਦ ਸੀ, ਕਿਉਂਕਿ ਗੁਰੂ ਸਿਧਾਂਤ ਕਹਿੰਦਾ ਦਇਆ ਤੋਂ ਬਿਨਾਂ ਧਰਮ ਜਨਮ ਨਹੀਂ ਲੈ ਸਕਦਾ। ਆਪਣਾ ਆਪਾ। ਫਿਰ ਬੇਨਤੀ ਕਰਾਂਗਾ ਜੀ, ਸਮਝਿਓ, ਮੈਂ ਦਇਆ ਦੇ ਅਰਥ ਕੀਤੇ ਨੇ, ਉਹਦੀ ਆਪਣੀ ਦਿਆਲਤਾ। ਉਸ ਤੋਂ ਬਾਅਦ ਉਸ ਦਿਆਲੂ ਨੇ ਧਰਮ ਪੈਦਾ ਕੀਤਾ ਹੈ, ਨੇਮ। ਮੇਰਾ ਤੁਹਾਡਾ ਸਰੀਰ ਵੀ ਧਰਮ ਹੈ ਜੀ। ਇਹ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਅੱਖਾਂ ਦਾ ਧਰਮ ਕੰਨ ਨਹੀਂ ਕਰ ਸਕਦੇ ਤੇ ਕੰਨਾਂ ਦਾ ਧਰਮ, ਇਹ ਸਭ ਸੂਤਰ ਚ ਬੱਝੇ ਜੇ। ਮੈਂ ਬੇਨਤੀ ਕਰਾਂ ਇਸ ਇਸ ਤੁਕ ਦੇ ਤਾਂ ਜਿੰਨੇ ਦਿਨ ਮਰਜ਼ੀ ਅਰਥ ਕਰੀ ਜਾਓ। ਅੱਖਾਂ ਨੂੰ ਧਰਮ ਦਿੱਤਾ, ਤੁਸੀਂ ਦੇਖਣਾ ਹੈ, ਤੁਸੀਂ ਪੈਰਾਂ ਦੀ ਹੈਲਪ ਕਰਨੀ ਹੈ, ਕਿਉਂਕਿ ਪੈਰਾਂ ਨੇ ਚੱਲਣਾ ਹੈ, ਪੈਰਾਂ ਨੂੰ ਕੋਈ ਚੀਜ਼ ਚੁੱਭੇ ਨਾ, ਠੁੱਡਾ ਨਾ ਲੱਗੇ। ਤੁਹਾਡਾ ਧਰਮ ਹੈ ਪੈਰਾਂ ਨੂੰ ਰਾਹ ਦਿਖਾਓ, ਤੇ ਪੈਰਾਂ ਦਾ ਧਰਮ ਬਣਾਇਆ, ਤੁਹਾਡਾ ਧਰਮ ਹੈ ਪੂਰੀ ਬੋਡੀ ਲੈ ਕੇ ਚੱਲਣਾ ਜੇ। ਕੰਨ ਦਾ ਧਰਮ ਸੁਣਨਾ ਹੈ, ਨੱਕ ਦਾ ਧਰਮ ਗੰਧ ਸੁਗੰਧ ਹੈ। ਗੁਰੂ ਜੀ ਕਹਿੰਦੇ ਨੇ ਉਸ ਦੀ ਆਪਣੀ ਦਇਆ ਵਿੱਚੋਂ ਧਰਮ ਪੈਦਾ ਹੋਇਆ, ਉਸ ਧਰਮ ਵਿੱਚੋਂ ਸੰਤੋਖ ਹੈ, ਜਿੱਥੇ ਕਿਸੇ ਨੂੰ ਰੱਖ ਦਿੱਤਾ ਸੰਤੁਸ਼ਟ। ਸੱਚੀ ਜੇ ਰੁੱਖ ਰੱਖਿਆ ਸੰਤੁਸ਼ਟ। ਉਂਝ ਜਦੋਂ ਬੰਦਾ ਇਨਸਾਨੀ ਜਾਮੇ ਚ ਆਇਆ, ਕਹਿੰਦਾ ਰੱਬਾ ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾਈ। ਚਲੋ ਬਾਬਾ ਜੀ ਨੇ ਕਿਹਾ ਚਾਰ ਪਾਂਵ ਦੋਏ ਸਿੰਗ ਗੁੰਗ ਮੁਖ ਤੈ ਤਬ ਕੈਸੇ ਗੁਣ ਗਈ ਹੈ, ਕਿਵੇਂ ਗਾਏਗਾ? ਪਰ ਢੱਗਾ ਤੇ ਨਹੀਂ ਕਦੀ ਕਹਿੰਦਾ ਮੈਂ ਕਿਵੇਂ ਗੁਣ ਗਾਵਾਂਗਾ। ਇੱਥੋਂ ਤੱਕ ਸੱਪ ਪੈਦਾ ਕੀਤਾ, ਸੰਤੋਖ ਦੇ ਸੂਤਰ ਚ ਉਹਨੂੰ ਵੀ ਬੰਨ ਦਿੱਤਾ। ਇੰਨਾ ਜ਼ਹਿਰੀ ਹੋਣ ਦੇ ਬਾਵਜੂਦ ਉਹਨੂੰ ਮਾਰਨ ਤੋਂ ਉਹਦਾ ਵੀ ਦਿਲ ਨਹੀਂ ਕਰਦਾ ਮੈਂ ਆਪਣੀ ਜੂਨ ਨੂੰ ਛੱਡ ਦਿਆਂ। ਕਿਹਨੇ ਦਿੱਤਾ ਉਹਨੂੰ ਸਬਰ? ਕੀੜੇ ਮਕੌੜਿਆਂ ਨੂੰ ਦਿੱਤਾ। ਸੰਤੋਖ ਦਾ ਅਰਥ ਜਿੱਥੇ ਤੂੰ ਰੱਖ ਦਿੱਤਾ, ਸੰਤੋਖ ਦਾ ਹੁਕਮ ਰਜਾਈ ਚੱਲਣਾ ਨਾਲ ਬੜਾ ਸੰਬੰਧ ਹੈ। ਦਇਆ ਵਿੱਚੋਂ ਧਰਮ, ਮਹਾਰਾਜ ਕਹਿੰਦੇ ਆ ਧੌਲ ਧਰਮ। ਅਸਲ ਚ ਪਿਆਰਿਓ ਧਰਮ ਹੈ ਬਲਦ, ਨੇਮ ਹੈ, ਕਾਨੂੰਨ ਹੈ ਉਹਦਾ, ਪਰ ਇਹ ਕਾਨੂੰਨ ਬੰਦਿਆਂ ਦੇ ਕਾਨੂੰਨ ਵਰਗਾ ਨਹੀਂ, ਇਹ ਰੂਹਾਨੀ ਹੈ, ਅਜ਼ਲੀ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਦਇਆ ਚੋਂ ਧਰਮ, ਧਰਮ ਚੋਂ ਐਸੀ ਮਰਿਆਦਾ। ਉਂਝ ਮੈਂ ਇੱਕ ਵਾਰ ਅਰਜ਼ ਕੀਤੀ ਸੀ, ਮਰਿਆਦਾ ਲਫ਼ਜ਼ ਦੇ ਬਹੁਤ ਅਰਥ ਨੇ। ਉਂਝ ਇਹ ਲਫ਼ਜ਼ ਬਣਿਆ ਹੈ ਮਰੀਆ ਤੋਂ, ਮਰਿਆਦਾ। ਅਸੀਂ ਮਰਿਆਦਾ ਪੜ੍ਹਨੇ, ਗੁਰੂ ਗ੍ਰੰਥ ਸਾਹਿਬ ਚ ਹੈ ਮਿਰਜਾਦ, ਨਾਮ ਮਿਰਜਾਦ ਆਇਆ ਕਲ ਭੀਤਰ। ਮਰੀਆ ਦਾ ਲਫ਼ਜ਼ ਹੀ ਅਰ ਸੰਸਕ੍ਰਿਤ ਦਾ ਮਰੀਆ, ਮਰੀਆ ਦਾ ਅਰਥ ਮਰਨਾ ਨਹੀਂ, ਮਰੀਆ ਦਾ ਅਰਥ ਹੈ ਕੰਢੇ, ਕਿਨਾਰੇ। ਜਿਹੜਾ ਪਾਣੀ ਕਿਨਾਰਿਆਂ ਵੀ ਚੱਲੇਗਾ, ਨਦੀ ਦੇ ਕਿਨਾਰੇ, ਆੜ ਦੇ ਕਿਨਾਰੇ, ਸੂਆ, ਰਜ਼ਵਾਇਆ ਜੋ ਕਹਿੰਦੇ, ਜਿਹੜਾ ਕੰਢਿਆਂ ਵਿੱਚ ਪਾਣੀ ਚੱਲੇਗਾ ਮੁਕਾਮ ਤੇ ਪਹੁੰਚੇਗਾ। ਜਿਹੜਾ ਆਪਣੀ ਜ਼ਿੰਦਗੀ ਵਿੱਚ ਗੁਰੂ ਦੇ ਦਿੱਤੇ ਕੰਢਿਆਂ ਤੇ ਚੱਲੇਗਾ ਉਹ ਰੱਬ ਦੇ ਘਰ ਤੱਕ ਪਹੁੰਚੇਗਾ। ਮਰਿਆਦਾ ਬੱਝੀ ਹੈ।
ਗੁਰੂ ਸਾਹਿਬ ਕਹਿੰਦੇ ਆ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਇਸ ਗੱਲ ਦੀ ਜਿਹਨੂੰ ਸਮਝ ਪੈ ਗਈ ਉਹ ਹੀ ਸਚਿਆਰ ਹੈ, ਕਿਉਂਕਿ ਇੱਕ ਤਾਂ ਦਇਆ ਉਹਦੇ ਚ ਆ ਗਈ, ਦੂਜਾ ਧਰਮ ਆ ਗਿਆ, ਤੀਜਾ ਸਬਰ ਆ ਗਿਆ। ਜਿਹਦੇ ਤਿੰਨੇ ਗੁਣ ਆ ਗਏ, ਬਾਹਰ ਮੁਖੀ ਉਹ ਵੀ ਸੁੱਚਾ ਬਣ ਗਿਆ। ਜੇ ਕੋ ਬੂਝੈ ਹੋਵੈ ਸਚਿਆਰ, ਤੇ ਜਿਹਨੂੰ ਸਚਿਆਰ ਦੇ ਸਮਝ ਪੈ ਗਈ, ਫਿਰ ਇਹਦੇ ਦੂਜੇ ਪਾਸੇ ਅਰਥ ਲਾਓ ਕਿ ਧਵਲੈ ਉੱਪਰ ਕੇਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ।